ਕਵਿਤਾ ਤਾਂ ਹੁੰਦੀ ਹੀ ਹੈ, ਪਰ ਹਰ ਕਵਿਤਾ ਦੀ ਕੋਈ ਨਾ ਕੋਈ ਕਹਾਣੀ ਵੀ ਹੁੰਦੀ ਹੈ। ਇਸੇ ਤਰ੍ਹਾਂ ਹਰੇਕ ਕਵੀ ਦੇ ਜੀਵਨ ਦੀ ਇੱਕ ਕਹਾਣੀ ਹੁੰਦੀ ਹੈ, ਜਿਸ ਦਾ ਸੰਬੰਧ ਉਸ ਦੀ ਕਵਿਤਾ ਨਾਲ ਸਿੱਧਾ ਜਾਂ ਅਸਿੱਧਾ ਜ਼ਰੂਰ ਹੁੰਦਾ ਹੈ। ਅੱਜ ਜਿਹੜੀ ਕਿਤਾਬ ਸਾਡੀ ਚਰਚਾ ਦਾ ਕੇਂਦਰ ਹੈ, ਉਸ ਕਿਤਾਬ ਵਿੱਚੋਂ ਪੰਜਾਬੀ ਦੇ ਕੁਝ ਮਸ਼ਹੂਰ ਕਵੀਆਂ, ਲੇਖਕਾਂ ਦੇ ਨੈਣਾਂ ਨਕਸ਼ਾਂ ਦੇ ਝੋਲੇ ਪੈਂਦੇ ਹਨ। ਇਹ ਕਿਤਾਬ ਹੈ ਪੰਜਾਬੀ ਦੀ ਨਾਵਲਕਾਰਾ ਪਰਮਿੰਦਰ ਕੌਰ Nijjar ਦਾ ਲਿਖਿਆ ਹੋਇਆ ਨਾਵਲ ਚੱਕਰਵਿਊ, ਜਿਸ ਵਿੱਚ ਉਸਨੇ ਲਫ਼ਜ਼ਾਂ, ਕਾਰਜਾਂ ਅਤੇ ਭਾਵਾਂ ਦੇ ਚੱਕਰਵਿਊ ਦੀ ਗੱਲ ਕੀਤੀ ਹੈ। ਆਓ ਸੁਣਦੇ ਹਾਂ ਲੇਖਕਾ ਪਰਮਿੰਦਰ ਕੌਰ Nijjar ਅਤੇ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਵਿਚਕਾਰ ਉਸ ਨਾਵਲ ਬਾਰੇ ਇੱਕ ਗੁਫ਼ਤਗੂ।
Paramjeet Kaur Nijjar ਜੀ, ਤੁਹਾਡਾ ਅਦਬੀ ਦਰਵਾਜ਼ੇ ਵਿੱਚ ਆਉਣ 'ਤੇ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਡਾਕਟਰ ਕੁਲਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਮੈਨੂੰ ਦਰਸ਼ਕਾਂ ਦੇ ਰੂਬਰੂ ਕਰਾਇਆ ਹੈ, ਇਸ ਲਈ ਮੈਂ ਤੁਹਾਡੀ ਤਹਿ ਦਿਲੋਂ ਧੰਨਵਾਦੀ ਹਾਂ।
Paramjeet Kaur Nijjar ਜੀ, ਕੀ ਤੁਸੀਂ ਇਹ ਦੱਸਣ ਦੀ ਕੋਸ਼ਿਸ਼ ਕਰੋਗੇ ਕਿ ਤੁਸੀਂ ਸਾਹਿਤ ਦੇ ਵਿੱਚ ਇੰਨੇ ਲੰਬੇ ਸਮੇਂ ਬਾਅਦ ਕਦਮ ਰੱਖਿਆ ਤੇ ਜਦੋਂ ਕਦਮ ਰੱਖਿਆ ਤਾਂ ਤੁਸੀਂ ਸਾਹਿਤ ਦੇ ਵਿੱਚ ਝੜੀ ਲਾ ਦਿੱਤੀ, ਇਸ ਦਾ ਕੀ ਕਾਰਨ ਹੈ? ਤੁਸੀਂ ਇਹ ਸਾਰਾ ਕੁਝ ਪਹਿਲਾਂ ਕਿਉਂ ਨਾ ਸੋਚਿਆ? ਸਿਰਫ ਆਪਣੀ ਰਿਟਾਇਰਮੈਂਟ ਤੋਂ ਬਾਅਦ ਹੀ ਸਾਹਿਤ ਵੱਲ ਆਪਣੇ ਕਦਮ ਕਿਉਂ ਵਧਾਏ?
ਇਉਂ ਹੈ ਕੁਲਵਿੰਦਰ ਜੀ ਕਿ ਲਿਖਣ ਦਾ ਸ਼ੌਕ ਮੈਨੂੰ ਬਚਪਨ ਤੋਂ ਸੀ। ਕਾਲਜ ਟਾਈਮ ਦੇ ਵਿੱਚ ਵੀ ਮੈਂ ਆਪਣੇ ਕਾਲਜ ਮੈਗਜ਼ੀਨ 'ਚ ਛਪਦੀ ਰਹੀ ਹਾਂ। ਹੋਰ ਵੀ ਰਸਾਲਿਆਂ 'ਚ ਕਦੇ-ਕਦੇ ਮੈਂ ਆਪਣੀ ਕਹਾਣੀ ਜਾਂ ਕਵਿਤਾ ਭੇਜ ਦਿੰਦੀ ਸੀ।
ਜੀ।
ਸ਼ਾਦੀ ਤੋਂ ਬਾਅਦ ਜ਼ਿੰਦਗੀ ਇੰਨੀ ਰੁਝੇਵਿਆਂ ਭਰੀ ਹੋ ਗਈ ਕਿ ਜਿੰਨਾ ਕੁ ਸਮਾਂ ਮੈਨੂੰ ਮਿਲਦਾ ਸੀ, ਉਹਦੇ ਨਾਲ ਮੈਂ ਸੰਤੁਸ਼ਟ ਨਹੀਂ ਸੀ। ਨਾ ਹੀ ਇੰਨੇ ਸਾਧਨ ਸੀ ਕਿ ਜਿਹੜਾ ਕੋਈ ਲਿਖਿਆ ਹੋਇਆ ਮੈਂ ਛਪਵਾ ਸਕਦੀ। ਆਪਦਾ ਸ਼ੌਕ ਪੂਰਾ ਕਰਨ ਲਈ ਮੈਂ ਡਾਇਰੀਆਂ 'ਚ ਕਦੇ-ਕਦੇ ਕੁਛ ਨਾ ਕੁਛ ਲਿਖ ਦਿੰਦੀ ਸੀ। ਫਿਰ ਮੈਂ ਆਪਣੇ ਵਿਦਿਆਰਥੀਆਂ ਨੂੰ ਇਸ ਪਾਸੇ ਵੱਲ ਲਾਇਆ, ਉਹਨਾਂ 'ਚ ਸਾਹਿਤਕ ਚੇਸ਼ਟਾ ਪੈਦਾ ਕੀਤੀ ਅਤੇ ਉਹ ਵੀ ਲਿਖਣ ਦੇ ਲਈ ਮੇਰੇ ਨਿਰਦੇਸ਼ਨ ਦੇ ਅਧੀਨ ਬੜੇ ਚੰਗਾ ਸਾਹਿਤ ਰਚਣ ਲੱਗ ਗਏ। ਜਗਰਾਉਂ ਬੇਸਿਕ ਸਕੂਲ 'ਚ ਜਦੋਂ ਮੈਂ ਸਰਵਿਸ ਕਰਦੀ ਸੀ, ਅਸੀਂ ਤਰੇਲ ਤੁਪਕੇ ਮੈਗਜ਼ੀਨ ਕੱਢਿਆ। ਉਹਦੇ ਵਿੱਚ ਵੀ ਮੇਰੇ ਕਈ ਵਿਦਿਆਰਥੀ ਅੱਛੇ ਲਿਖਾਰੀ ਬਣ ਕੇ ਉੱਭਰੇ ਨੇ। ਤਾਂ ਰਿਟਾਇਰਮੈਂਟ ਤੋਂ ਬਾਅਦ ਸਮਾਂ ਵੀ ਸੀ, ਸਾਧਨ ਵੀ ਸੀ।
Nijjar ਜੀ, ਸੌਰੀ ਕਿ ਮੈਂ ਤੁਹਾਨੂੰ ਵਿੱਚੋਂ ਹੀ ਟੋਕ ਰਹੀ ਹਾਂ। ਤੁਸੀਂ ਮੈਗਜ਼ੀਨ ਦੀ ਗੱਲ ਕੀਤੀ, ਇਸ ਮੈਗਜ਼ੀਨ ਦਾ ਐਡੀਟਰ ਕੌਣ ਸੀ?
ਇਹਦੀ ਐਡੀਟਰ ਪੰਜਾਬੀ ਵਿਭਾਗ ਦੀ ਮੈਂ ਹੀ ਸੀ।
Very good.
ਹਾਂਜੀ।
ਹੁਣ ਅਸੀਂ ਆਪਣੀ ਕਮ ਟੂ the point, ਪੁਸਤਕ ਚੱਕਰਵਿਊ ਬਾਰੇ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ।
ਹਾਂਜੀ। ਹਾਂਜੀ।
ਤੁਹਾਨੂੰ ਇਸ ਨਾਵਲ ਦਾ ਜਿਹੜਾ ਨਾਮ ਹੈ, ਉਹ ਕਿਸ ਨੇ ਸੁਜੈਸਟ ਕੀਤਾ? ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਆਇਆ? ਇਸ ਨੂੰ ਕਹਾਣੀ ਦੇ ਸੰਦਰਭ ਤੇ ਵਿਸ਼ੇ ਦੇ ਸੰਦਰਭ ਵਿੱਚ ਰੱਖ ਕੇ ਜਰਾ ਦੱਸੋ।
ਹਾਂਜੀ, ਇਹ ਨਾਵਲ ਮੇਰੇ ਜ਼ਿਹਨ ਦੇ ਵਿੱਚ ਜਦੋਂ ਸਮਾਇਆ ਤਾਂ ਮੈਂ ਇੱਕ ਔਰਤ ਹੁੰਦੇ ਹੋਏ ਔਰਤ ਨੂੰ ਜਿਹੜੀਆਂ ਸਮੱਸਿਆਵਾਂ ਪੇਸ਼ ਆਉਂਦੀਆਂ ਸੀ, ਉਹ ਮੇਰੇ ਦਿਮਾਗ ਦੇ ਵਿੱਚ ਬਹੁਤ ਘਰ ਕਰ ਗਈਆਂ ਕਿ ਇੱਕ ਔਰਤ ਨੂੰ ਚਾਹੇ ਜਿੰਨਾ ਮਰਜ਼ੀ ਵੀ ਇਹ ਕਹੀ ਜਾਣ ਕਿ ਅਸੀਂ ਇਸ ਨੂੰ ਆਜ਼ਾਦੀ ਦਿੱਤੀ ਹੈ, ਲੇਕਿਨ ਮੇਰੇ ਸੋਚ ਸਮਝ ਦੇ ਮੁਤਾਬਕ ਔਰਤ ਆਜ਼ਾਦ ਨਹੀਂ ਹੈ। ਇਸ ਦੇ ਕੋਲੋਂ ਬਹੁਤ ਕੁਝ ਐਕਸਪੈਕਟ ਕੀਤਾ ਜਾਂਦਾ ਕਿ ਇੱਕ ਚੰਗੀ ਬੇਟੀ ਬਣੇ, ਚੰਗੀ ਸੁਆਣੀ ਬਣੇ, ਚੰਗੀ ਮਹਿਬੂਬ ਬਣੇ, ਚੰਗੀ ਪਤਨੀ ਬਣੇ, ਚੰਗੀ ਮਾਂ ਬਣੇ, ਲੇਕਿਨ ਉਹਦਾ ਆਪਣਾ ਆਪ ਇਹਨਾਂ ਜ਼ਿੰਮੇਵਾਰੀਆਂ ਦੇ ਵਿੱਚ ਗੁਆਚ ਜਾਂਦਾ ਹੈ। ਤਾਂ ਉਹਦੀਆਂ ਆਪਣੀਆਂ ਭਾਵਨਾਵਾਂ, ਆਪਣੇ ਜਜ਼ਬਾਤ ਬਿਲਕੁਲ ਹੀ ਦਬ ਜਾਂਦੇ ਜਾਂ ਖਤਮ ਹੋ ਜਾਂਦੇ, ਉਹਦੀ ਆਪਣੀ ਹੋਂਦ ਗੁਆਚ ਹੀ ਜਾਂਦੀ ਹੈ। ਇਹ ਜਿਹੜੀ ਸਭ ਤੋਂ ਵੱਡੀ ਤਰਾਸਦੀ ਸੀ, ਇਹ ਮੇਰੇ ਸਾਹਮਣੇ ਸੀ। ਔਰ ਸਾਰੀ ਉਮਰ ਔਰਤ ਹੈ ਜਿਹੜੀ ਇਹਨਾਂ ਸਮੱਸਿਆਵਾਂ ਦੇ ਨਾਲ ਜੂਝਦੀ ਕੱਢ ਦਿੰਦੀ ਹੈ। ਉਸ ਦੀਆਂ ਆਲੇ ਦੁਆਲੇ ਸਮੱਸਿਆਵਾਂ ਦਾ, ਉਹਦੀਆਂ ਭਾਵਨਾਵਾਂ ਦਾ ਇੱਕ ਚੱਕਰਵਿਊ ਬਣ ਜਾਂਦਾ, ਜਿਸ ਦੇ ਵਿੱਚ ਉਹਦਾ ਦਮ ਘੁੱਟਦਾ। ਤੇ ਮੇਰੇ ਨਾਵਲ ਦੀ ਜਿਹੜੀ ਔਰਤ ਹੈ, ਉਹ ਦਮ ਘੁੱਟ ਕੇ ਮਰਨਾ ਨਹੀਂ ਚਾਹੁੰਦੀ, ਉਹ ਉਸ ਚੱਕਰਵਿਊ ਚੋਂ ਨਿਕਲਣਾ ਚਾਹੁੰਦੀ ਹੈ। ਉਹ ਕਿਸ ਤਰ੍ਹਾਂ ਨਾਲ ਨਿਕਲਦੀ ਹੈ, ਇਹ ਉਹਦੇ ਸਾਰੇ ਜੀਵਨ ਦੀ ਸੰਘਰਸ਼ਮਈ ਗਾਥਾ ਹੈ। ਇਹ ਮੇਰੀ ਨਾਵਲ ਦੀ ਕਹਾਣੀ ਇਹ ਔਰਤ ਦੀਆਂ ਸਮੱਸਿਆਵਾਂ ਦੇ ਦੁਆਲੇ ਘੁੰਮਦੀ ਹੈ। ਵੈਸੇ ਜੇ ਦੇਖਿਆ ਜਾਏ, ਇਸ ਨਾਵਲ ਦੇ ਦੂਜੇ ਪਾਤਰ ਵੀ ਕਿਸੇ ਨਾ ਕਿਸੇ ਚੱਕਰਵਿਊ 'ਚ ਫਸੇ ਹੋਏ ਆ, ਉਹ ਵੀ ਭਾਵਨਾਵਾਂ ਦਾ, ਸਮੱਸਿਆਵਾਂ ਦਾ। ਇਹ ਉਹ ਮਹਾਭਾਰਤ ਵਾਲਾ ਚੱਕਰਵਿਊ ਨੇਜੇ ਤੀਰਾਂ ਤਲਵਾਰਾਂ ਦਾ ਨਹੀਂ ਹੈ, ਇਹ ਮਨੁੱਖੀ ਭਾਵਨਾਵਾਂ ਦਾ, ਸਮੱਸਿਆਵਾਂ ਦਾ ਚੱਕਰਵਿਊ ਹੈ। ਜੇ ਦੇਖਿਆ ਜਾਵੇ ਤਾਂ ਹਰ ਇਨਸਾਨ ਦੇ ਅੰਦਰ ਇੱਕ ਮਹਾਭਾਰਤ ਛਿੜੀ ਹੋਈ ਹੈ ਤੇ ਹਰ ਬੰਦਾ ਉਸ ਮਹਾਭਾਰਤ ਦੇ ਵਿੱਚ ਜਿਹੜਾ ਯੁੱਧ ਚੱਲ ਰਿਹਾ, ਉਹਦੇ ਚੱਕਰਵਿਊ 'ਚ ਫਸਿਆ ਹੋਇਆ। ਇਹ ਜਿਹੜੀ ਮੇਰੀ ਨਾਵਲ ਦੀ ਕਹਾਣੀ ਹੈ, ਇਹ ਅੰਤਰਦਵੰਦ ਦੀ ਕਹਾਣੀ ਹੈ, ਮਨੁੱਖੀ ਅੰਤਰਦਵੰਦ ਦੀ। ਇਹ ਮਾਨਸਿਕ ਸਮੱਸਿਆਵਾਂ ਨਾਲ ਜ਼ਿਆਦਾ ਡੀਲ ਕਰਦੀ ਹੈ ਕਿ ਇੱਕ ਔਰਤ ਨੂੰ ਕਿਹੜੀਆਂ-ਕਿਹੜੀਆਂ ਮਾਨਸਿਕ ਤਰਾਸਦੀਆਂ ਦਾ ਸਾਹਮਣਾ ਕਰਨਾ ਪੈਂਦਾ। ਫਿਰ ਜਿਹੜੀ ਵਰਕਿੰਗ ਲੇਡੀ ਹੈ, ਉਹਦੀਆਂ ਸਮੱਸਿਆਵਾਂ ਹੋਰ ਵੀ ਜ਼ਿਆਦਾ ਨੇ। ਸਕੂਲ ਦੇ ਅਧਿਕਾਰੀ ਨੇ, ਕੁਲੀਗਸ ਨੇ, ਉੱਚ ਅਧਿਕਾਰੀ ਨੇ, ਉਹਦਾ ਸ਼ੋਸ਼ਣ ਕਰਨ ਤੱਕ ਜਾਂਦੇ ਆ। ਉਹ ਉਹਨਾਂ ਦੇ ਵਿੱਚੋਂ ਕਿਵੇਂ ਨਿਕਲਦੀ ਹੈ, ਇੱਕ ਯਤਨ ਕੀਤਾ ਵੀ ਉਸ ਤਰਾਸਦੀ ਨੂੰ ਬਿਆਨ ਕੀਤਾ ਜਾਵੇ, ਉਸ ਚੱਕਰ ਦੇ ਵਿੱਚ, ਚੱਕਰਵਿਊ ਦੇ ਵਿੱਚੋਂ ਨਿਕਲਣ ਲਈ ਲੜਕੀਆਂ ਨੂੰ ਥੋੜ੍ਹਾ ਜਿਹਾ ਉਤਸ਼ਾਹ ਦਿੱਤਾ ਜਾਵੇ।
ਤੁਹਾਡੇ ਇਸ ਨਾਵਲ ਵਿੱਚ ਯਥਾਰਥ ਦਾ ਅਤੇ ਰੋਮਾਂਸ ਦਾ ਸੁਮੇਲ ਹੈ।
ਹਾਂਜੀ।
ਤੁਸੀਂ ਜੀਵਨ ਦੇ ਯਥਾਰਥ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ।
ਜੀ।
ਖੇੜੇ ਵੀ ਹੈ, ਆਂਸੂ ਵੀ ਹੈ, ਪਤਝੜ ਵੀ ਹੈ, ਬਸੰਤ ਵੀ ਹੈ। ਕੀ ਤੁਸੀਂ ਆਪਣੇ ਇਸ ਨਾਵਲ ਨੂੰ ਲਿਖਣ ਤੋਂ ਬਾਅਦ ਆਤਮਿਕ ਸੰਤੁਸ਼ਟੀ ਗ੍ਰਹਿਣ ਕਰ ਰਹੇ ਹੋ?
ਹਾਂ, ਡਾਕਟਰ ਮਨਹਾਸ ਜੀ, ਇਸ ਨਾਵਲ ਨੂੰ ਲਿਖ ਕੇ ਮੈਨੂੰ ਲੱਗਿਆ ਕਿ ਮੇਰੇ ਅੰਦਰ ਜੋ ਗੁਬਾਰ ਸੀ, ਜੋ ਦੁੱਖ ਸੀ, ਇਹ ਇਕੱਲਾ ਮੈਂ ਆਪਣੀ ਮਨਦੀਪ ਬਾਰੇ ਨਹੀਂ ਮਹਿਸੂਸ ਕੀਤਾ, ਮੈਂ ਹਰ ਲੜਕੀ ਬਾਰੇ ਮਹਿਸੂਸ ਕੀਤਾ, ਕਿਉਂਕਿ ਇਸ ਨਾਵਲ ਨੂੰ ਪੜ੍ਹਨ ਤੋਂ ਬਾਅਦ ਮੈਨੂੰ ਕਈ ਲੜਕੀਆਂ ਦੇ ਖਤ ਆਏ ਨੇ ਕਿ ਤੁਸੀਂ ਇਹ ਅੱਜ ਸਾਡੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਵੀ ਤੁਹਾਨੂੰ ਕਿਵੇਂ ਪਤਾ ਵੀ ਇਹ ਸਾਡੇ ਨਾਲ ਵਾਪਰਿਆ।
Very good.
ਤਾਂ ਇਹ ਮੋਸਟਲੀ 90% ਲੜਕੀਆਂ ਇਸ ਤਰ੍ਹਾਂ ਨਾਲ ਗੁੰਮਰਾਹ ਹੋ ਜਾਂਦੀਆਂ ਨੇ। ਕੋਈ ਕੋਈ ਸੰਭਲਦੀ ਹੈ ਜਿਹਦੇ ਭਾਗ ਚੰਗੇ ਹੋਣ।
ਤੁਹਾਨੂੰ ਇਸ ਨਾਵਲ ਲਿਖਣ ਦੀ ਪ੍ਰੇਰਨਾ ਕਿੱਥੋਂ ਮਿਲੀ?
ਮੈਨੂੰ ਪ੍ਰੇਰਨਾ ਤਾਂ ਆਲੇ ਦੁਆਲੇ ਤੋਂ ਹੀ ਮਿਲੀ ਹੈ। ਇਹਦੇ ਵਿੱਚ ਹਰਸਿਮਰਤ ਇੱਕ ਪਾਤਰ ਹੈ, ਉਹ ਮੇਰੀ ਸਹੇਲੀ ਹੈ। ਉਸ ਨੇ ਆਪਣੇ ਭੈਣਾਂ ਭਰਾਵਾਂ ਲਈ ਬੜਾ ਕੁਝ ਕੀਤਾ ਸੀ। ਨਾਵਲ ਮੇਰਾ ਉਹਦੇ ਨਾਲ ਹੀ ਸ਼ੁਰੂ ਹੋਇਆ। ਕਾਮਰੇਡਾਂ ਦੀ ਧੀ ਸੀ, ਸ਼ਾਦੀ ਲਈ ਉਹਦੀ ਉਮਰ ਨਿਕਲ ਚੁੱਕੀ ਸੀ। ਬੜੀ ਲੇਟ ਉਮਰ 'ਚ ਉਸਨੇ ਆਪਣੇ ਮਨਪਸੰਦ ਮਾਹੀਏ ਦੇ ਨਾਲ ਸ਼ਾਦੀ ਕਰਵਾਈ, ਲੇਕਿਨ ਸਾਲ ਦੇ ਅੰਦਰ ਅੰਦਰ ਉਹਦੀ ਡੈਥ ਹੋ ਗਈ। ਉਹਦੀ ਤਰਾਸਦੀ ਮੇਰੇ ਸਾਹਮਣੇ ਸੀਗੀ ਵੀ ਉਹਨੂੰ ਤਾਂ ਮਿਲ ਕੇ ਵੀ ਕੁਛ ਨਹੀਂ ਮਿਲਿਆ ਤੇ ਮੇਰੀ ਮਨਦੀਪ ਨੂੰ ਸਭ ਕੁਝ ਮਿਲ ਕੇ ਉਹਦਾ ਲੁੱਟਿਆ ਹੀ ਗਿਆ ਸਾਰਾ ਕੁਝ। ਸੋ ਇਸ ਤਰ੍ਹਾਂ ਔਰਤ ਦੀਆਂ ਜਿਹੜੀਆਂ ਤਰਾਸਦੀਆਂ ਨੇ, ਉਹਨਾਂ ਨੂੰ ਦੇਖ ਦੇਖ ਕੇ ਮੇਰੇ ਅੰਦਰ ਪ੍ਰੇਰਣਾ ਜਾਗੀ ਵੀ ਮੈਂ ਇਹਨਾਂ ਦਾ ਦੁੱਖ ਦਰਦ ਜ਼ਰੂਰ ਬਿਆਨ ਕਰਨਾ, ਔਰ ਮੈਨੂੰ ਪੂਰੀ ਸੰਤੁਸ਼ਟ ਹੈ ਕਿ ਮੈਂ ਆਪਣੇ ਮਨੋਰਥ 'ਚ ਸਫਲ ਹੋਈ ਹਾਂ।
Paramjeet Kaur Nijjar ਜੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਤੁਸੀਂ ਆਪਣਾ ਕੀਮਤੀ ਸਮਾਂ Adbi Darwaza ਨੂੰ ਅਤੇ ਇਸ ਦੇ ਦਰਸ਼ਕਾਂ ਨੂੰ ਦਿੱਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਮੈਂ ਸੋਚਦੀ ਹਾਂ ਅਤੇ ਕਾਮਨਾ ਕਰਦੀ ਹਾਂ ਕਿ ਤੁਸੀਂ ਬਹੁਤ ਜਲਦੀ ਇਸ ਦਰਵਾਜ਼ੇ ਉੱਤੇ ਫਿਰ ਦਸਤਕ ਦਿਓਗੇ।